ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਮੁੱਦਕੀ ਨਗਰ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਤੁਹਾਨੂੰ ਭਾਊ ਗਿੰਦੇ ਦੇ ਘਰੋਂ 7-8 ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇਹਨਾਂ ਸਾਰੀਆਂ ਦੀ ਡਿਟੇਲ ਲਵਾਂਗੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਕਿੰਨਾ ਕਿੰਨਾ ਦੁੱਧ ਆ, ਤਕਰੀਬਨ ਸਾਰੀਆਂ ਸੂਈਆਂ ਸਵਾਈਆਂ ਮੱਝਾਂ, ਕੋਈ ਇੱਕ ਅੱਧੀ ਸ਼ਾਇਦ ਗੱਭਣ ਹੋਵੇ ਤੇ ਬਾਕੀ ਸਾਰੀਆਂ ਹੀ ਸੂਈਆਂ, ਕੋਈ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਸਾਰੀਆਂ ਦਾ ਲੇਖਾ ਜੋਖਾ ਪੁੱਛ ਲਾਂਗੇ। ਆਹ ਮਈਆਂ ਵੀ ਦੋ ਹਰਿਆਣੇ ਦੀਆਂ ਵੀ ਆ, ਇਹਨਾਂ ਥੱਲੇ ਵੀ ਚੰਗਾ ਦੁੱਧ ਆ ਸੱਜਣੋ। ਇਹ ਜੋੜੀ ਹਰਿਆਣੇ ਚੋਂ ਆਈ ਸੀ ਮੁੱਦਕੀ ਨਗਰ ਤੇ ਉਸ ਤੋਂ ਬਾਅਦ ਇੱਥੇ ਆ ਗਈ ਆ ਵਿਕਰੀ ਲਈ। ਇਹਨਾਂ ਦਾ ਵੀ ਡਿਟੇਲ ਲੈਨੇ ਆ। ਤੇ ਇੱਕ ਆ ਮੈਂਹ ਵੀ ਸੱਜਣੋ ਬਰੀਡ ਤੇ ਕੰਮ ਕਰਨ ਲਈ ਬਹੁਤ ਚੰਗੀ ਆ। ਇੱਥੇ ਆਪਣੇ ਪਿੰਡੋਂ ਹੀ ਖਰੀਦੀ ਸੀ ਇਹਨੇ, ਬੜਾ ਚੰਗਾ ਸੱਜਰ ਮੈਂਹ ਨੇ ਦੁੱਧ ਦਿੱਤਾ।
17-18 ਕਿਲੋ ਦੁੱਧ ਦਿੰਦੀ ਹੈ।
ਹਾਂ, 17-18 ਕਿਲੋ ਦੁੱਧ ਇਹ ਸੱਜਰ ਮੈਂਹ ਭਰਦੀ ਰਹੀ ਆ ਕਰਮਾਂ ਵਾਲੀ। ਅਗਲਾ ਆਪਦੀ ਤਸੱਲੀ ਵੀ ਕਰ ਸਕਦਾ। ਥੋੜਾ ਇਹ ਹੁਣ ਇੱਧਰ ਲੱਗੇ ਰਹੇ ਮਿਸਤਰੀ, ਜਿਹਦੇ ਕਾਰਨ ਇਹ ਥੋੜੀ ਲਿੱਸੀ ਹੋਈ ਆ। ਆਹ ਸੱਜਣੋ 9, 8.5, 9 ਮਹੀਨਿਆਂ ਦੀ ਗੱਭਣ, ਇਹਦੀ ਵੀ ਜਾਣਕਾਰੀ ਲੈ ਕੇ ਕਰਦੇ ਸਾਂਝੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ, ਤੂੰ ਸੁਣਾ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਚ।
ਪਹਿਲਾਂ ਤਾਂ ਤੈਨੂੰ ਵਧਾਈਆਂ ਨਵੇਂ ਬਰਾਂਡੇ 'ਚ ਤੇ ਮਹਾਰਾਜ ਨੇ ਕਿਰਪਾ ਕੀਤੀ, ਮਾਲ ਭਰਤਾ ਹਨਾ।
ਚਲੋ ਮਹਾਰਾਜ ਪਾਉਣ ਵਾਲਾ ਹੈ।
ਹਾਂ, ਨਵਾਂ ਕੰਮ ਸ਼ੁਰੂ ਕਰ ਲਿਆ ਆਪਾਂ।
ਹਾਂ, ਅੱਗੇ ਉੱਥੇ ਯਾਰ ਔਖੇ ਬੜੇ ਸੀ, ਭੀੜਾ ਬੜਾ ਸੀ ਥਾਂ।
ਭੀੜਾ ਥਾਂ ਸੀਗਾ ਤੇ ਇੱਧਰ ਚੱਲ ਮਹਾਰਾਜ ਨੇ ਬੜਾ ਸੋਹਣਾ ਜੁਗਾੜ ਬਣਾਤਾ।
ਹਾਂ ਹਾਂ।
ਤੇ ਆਪਣਾ ਨਾਂ ਤੇ ਐਡਰੈਸ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਮੋਬਾਈਲ ਨੰਬਰ 9463342633।
94633 ਤੇ 42633।
ਹਾਂ।
ਤੇ ਬਾਕੀ ਭਾਊ ਤੈਨੂੰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਅੱਜ, ਇਹ ਵੀ ਦੱਸ ਭੈਣਾਂ ਭਰਾਵਾਂ ਨੂੰ। ਲੰਮਾ ਸਮਾਂ ਹਨਾ?
ਮੈਨੂੰ 30 ਸਾਲ ਹੋ ਗਏ ਕੰਮ ਕਰਦੇ ਨੂੰ।
30 ਸਾਲ ਪਹਿਲਾਂ ਪਿੰਡ ਹੁੰਦੇ ਕਰਦੇ ਸੀ ਹਨਾ?
ਹਾਂ, ਪਿੰਡ ਸਾਲ।
ਫਿਰ ਇੱਥੇ ਆ ਗਏ।
ਹਾਂ।
ਮੈਂ ਕਹਿੰਦਾ 8-10 ਸਾਲ ਤਾਂ ਇੱਥੇ ਆਇਆਂ ਵੀ ਹੋ ਗਏ ਹੋਣੇ ਆ।
ਹਾਂ, ਇੱਥੇ 6-7 ਸਾਲ ਹੋ ਗਏ।
ਹਾਂ, ਹੋ ਗਏ ਹਨਾ।
ਹੂੰ।
30 ਸਾਲ ਤੋਂ ਕੰਮ ਕਰਦੇ। ਪਹਿਲਾਂ ਬਾਪੂ ਵੀ ਕਰਦਾ ਸੀ ਹਨਾ?
ਨਹੀਂ, ਬਾਪੂ ਨਹੀਂ ਕਰਦਾ ਸੀ, ਮੈਂ ਹੀ ਲੱਗਾ ਸੀ।
ਅੱਛਾ, ਉਹ ਜਾਂਦਾ ਰਿਹਾ ਨਾਲ ਬਾਅਦ ਚ ਫਿਰ?
ਹੂੰ। ਮਾੜਾ ਮੋਟਾ ਕਿਤੇ ਚਲਿਆ ਜਾਂਦਾ ਸੀ।
ਠੀਕ ਹੈ, ਠੀਕ ਹੈ, ਠੀਕ
ਮੈਂ ਹੀ ਲੱਗਾ ਸੀ ਮੁੱਢ ਤੋਂ ਕਰਨ।
ਠੀਕ ਆ। ਤੇ ਅੱਜ ਆਪਾਂ ਕਿੰਨੇ ਜਾਨਵਰ ਵਿਖਾ ਦਈਏ?
ਅੱਜ ਹੈਗੇ ਹੀ ਆਪਣੇ ਕੋਲ 8।
8 ਵਿਖਾਉਣੀਆਂ ਹਨਾ?
ਹਾਂ।
ਤੇ ਸਾਰੀਆਂ ਹੀ ਸੂਈਆਂ?
ਸਾਰੀਆਂ ਸੂਈਆਂ ਦੋ।
ਕੋਈ ਉੱਚੇ ਬੱਚੇ 'ਚ ਕੋਈ ਤਾਜੀ ਹੈ ਨਾ?
ਹਾਂ, ਤਿੰਨ ਤੋਕੜਾਂ ਤੇ ਪੰਜ ਤਾਜ਼ੀਆਂ।
ਪੰਜ ਤਾਜ਼ੀਆਂ।
ਹਾਂ।
ਤੇ ਆਹ ਘੋਨੀ ਝੋਟੀ ਤੋਂ ਸ਼ੁਰੂ ਕਰੀਏ?
ਹਾਂ, ਘੋਨੀ ਤੋਂ ਕਰ ਲਾ।
ਘੋਨੀ ਬਰੀਡ ਵਾਲੀ ਆ, ਨੀਲੀ ਰਾਵੀ ਦੀ ਕੱਟੀ ਆ ਮਗਰ ਇਹਦੇ, ਨੀਲੀ ਰਾਵੀ ਦੀ ਆ।
ਹਾਂ, ਇਹ ਰਿਕਾਰਡ ਸਮੇਤ ਆ ਦੋਵੇਂ ਮਾਵਾਂ ਧੀਆਂ, ਹਨਾ?
ਹਾਂ ਦੋਵੇਂ। ਇਹ ਪਤਾ ਨਹੀਂ ਆਹ ਸਮੁੰਦਰ ਸਾਂਭ ਦੀ ਕਿ ਉਹ ਪਵਨ ਦੀ ਆ।
ਇਹ ਪਵਨ ਦੀ, ਉਹ ਸਮੁੰਦਰ ਦੀ ਆ ਜਿਹੜੀ ਬੈਠੀ ਆ, ਹਨਾ?
ਹਾਂ, ਕੱਟੀ ਸਮੁੰਦਰ ਦੀ ਆ, ਹਾਂ।
ਓਕੇ, ਕੱਟੀ ਠਾਵਾਂਗੇ ਆਪਾਂ, ਬਾਅਦ ਚ ਵਿਖਾਉਣੇ ਆ।
ਹਾਂ, ਇਹ ਦੁੱਧ 8 ਕਿਲੋ ਆ, ਮਿਲਦੀ ਏ ਪਹਾੜੇ ਤੇ ਆ, ਕੱਟੀ ਨਹੀਂ ਅਸੀਂ ਛੱਡੀ ਹੁਣ ਕਦੀ।
ਤੇ ਇਹਦੇ ਕੋਲੇ ਕਿੰਨਾ ਦੁੱਧ ਆ? ਕੱਟੀ ਨਹੀਂ ਛੱਡੀ, ਪਹਾੜੇ ਤੇ 8 ਕਿਲੋ ਦੁੱਧ ਆ।
ਹਾਂ, ਬਣੀ ਨੂੰ ਹੋ ਗਿਆ ਇਹਦੇ ਮਹੀਨੇ ਤੋਂ ਉੱਤੇ ਹੋ ਗਿਆ ਹੁਣ।
ਬਣੀ ਵੀ ਜਿਵੇਂ ਤੂੰ ਕਹਿੰਦਾ ਸੀ, ਮਹੀਨੇ ਤੋਂ ਉੱਤੇ ਟੀਕਾ ਲਵਾਏ ਨੂੰ ਵੀ ਹੋ ਗਿਆ।
ਹਾਂ, ਟੀਕਾ ਤਾਂ ਵਧੀਆ ਲਵਾਇਆ ਅਗਾਂਹ, ਬਾਕੀ ਅਗਲੇ ਦੀ ਕਿਸਮਤ।
ਟੀਕਾ ਵੀ ਚੰਗਾ ਲਵਾਇਆ ਨੀਲੀ ਦਾ। ਕਿਸਮਤ ਆ ਰਹਿੰਦੀ ਜਾਂ ਨਹੀਂ, ਹਨਾ? ਠੀਕ ਆ, ਲੈ ਕੱਢ ਬਾਹਰ, ਇਹਦੀ ਤੋਰ ਕਰਾ ਚੱਕ ਸੱਜਣੋ।
ਇਹਨੂੰ ਚੋਣ ਚਾਣ ਬਹੁਤ ਸੋਹਣਾ ਇਹਦਾ।
ਚੋਣ ਚਾਣ ਓਕੇ ਰਿਪੋਰਟ ਆ, ਹਨਾ? ਠੀਕ ਆ, ਠੀਕ ਆ, ਠੀਕ ਆ। ਹੌਲੀ ਪੁੱਤ ਹੌਲੀ। ਦੇਖੋ ਸੱਜਣੋ, ਹਾਂ, ਬਾਕੀ ਕੱਦ ਕਾਠ ਆ, ਪਹਿਲਣ ਝੋਟੀ ਆ ਹਜੇ।
ਠੰਡੀ ਠੰਡੀ ਬਹੁਤ ਆ ਇਹ। ਹਾਂ, ਪਹਿਲੇ
ਕਿਆ ਬਾਤ ਆ। ਤੇ ਇਹਦਾ ਸੂਆ ਅਗਲਾ ਕਿੰਨੇ ਕ ਟਾਈਮ ਦਾ ਲਾਵੇ?
ਇਹ ਹੋ ਗਿਆ 3 ਮਹੀਨੇ ਇਹਨੂੰ ਸੂਈ ਨੂੰ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ, 3, 3, 3.5 ਮਹੀਨੇ।
ਹਾਂ,
ਠੀਕ ਆ। 8 ਕਿਲੋ ਦੁੱਧ ਆ, ਘੋਨੀ ਝੋਟੀ, ਇਹ ਪਵਨ ਦੀ ਆ ਸੱਜਣੋ, ਆਪਣੇ ਪਿੰਡ ਨੀਲੀ ਰਾਵੀ ਦਾ ਮਾਲੀ ਆ, ਗੁਰਭੇਜ ਕੋਲੇ ਸੀਗਾ, ਉਹਦੀ ਆ, ਮਾਲਕਾਂ ਇਹਦਿਆਂ ਨੇ ਦੱਸਿਆ ਸੀ। ਤੇ ਇਹ ਕੱਟੀ ਸਮੁੰਦਰ ਦੀ ਆ। ਇਹਨੂੰ ਵੀ ਠਾਈ ਪਾਉ ਮਾੜਾ ਜਿਹਾ, ਫਿਰ ਰੇਟ ਆਪਾਂ ਸੱਜਣੋ ਜਿਹੜਾ ਵੀ ਹੋਇਆ ਉਹ ਤੁਹਾਨੂੰ ਦੱਸ ਦਿਆਂਗੇ।
ਉੱਠ ਬੱਤੀ।
ਆਹ ਕੱਟੀ ਇਹਦੇ ਮਗਰ।
ਕੱਟੀ ਪੂਰੀਆਂ ਨਿਸ਼ਾਨੀਆਂ ਸਾਰੀਆਂ ਟੋਟਲ।
ਹਾਂ, ਪੂਰੀ ਪਲੀ ਸੰਭੀ ਓਕੇ ਰਿਪੋਰਟ ਕੱਟੀ ਆ। ਤੇ ਭਾਊ ਜੀ ਕੀ ਰੇਟ ਕਰੀਏ ਇਹਦਾ ਝੋਟੀ ਦਾ?
ਇਹ ਆਪਾਂ ਮੁੱਲ ਤਾਂ ਇਹਦਾ 90,000 ਰੁਪਈਆ ਦੇ ਦਿਆਂਗੇ, 85,000 ਦੀ।
ਠੀਕ ਆ, ਮੁੱਲ ਕਰਦੇ ਆ ਆਪਾਂ ਇਹਦਾ 90,000, 85,000 ਦੀ ਦੇ ਦਿਆਂਗੇ।
ਹਾਂ ਹਾਂ, ਕੱਟੀ ਸਣੇ ਆਪਾਂ ਇਹ ਨਹੀਂ ਵੀ ਕੱਟੀ, ਹਾਂ ਕੱਟੀ ਨਹੀਂ ਲਾਉਂਦੇ।
ਓਕੇ ਰਿਪੋਰਟ, ਹਨਾ? ਕੱਟੀ ਸਣੇ, ਹਾਂ, ਨਹੀਂ ਨਹੀਂ, ਠੀਕ ਆ। ਔਰ ਫਿਰ ਉਹਦਾ ਰੇਟ ਘਟਾ 10,000, 75 ਦੀ ਦੇ ਦਿਆਂਗੇ।
ਜੇ ਕੱਟੀ ਛੱਡ ਕੇ ਜਾਣੀ ਹੋਊ 10,000 ਰੁਪਈਆ ਘੱਟ ਲੈ ਲਾਂਗੇ। ਹਾਂ,
ਠੀਕ ਆ। ਤੇ ਆਹ ਮੀਣੀ
ਮੀਣੀ ਜਿਹੜੀ ਇਹਦਾ ਬੱਚਾ ਇਹਦੇ ਥੱਲੇ ਹੈਗਾ 11 ਕਿਲੋ ਦੁੱਧ,
11 ਕਿਲੋ ਦੁੱਧ, ਮਗਰ ਕੱਟਾ।
ਮਗਰ ਕੱਟਾ। ਹਾਂ, ਇਹਨੂੰ ਹੋ ਗਏ 20 ਕੁ ਦਿਨ ਸੂਈ ਨੂੰ।
ਇਹਦਾ ਸੂਆ ਕਿੰਨੇ ਕ ਟਾਈਮ ਦਾ ਲਾਵੇ ਅਗਲਾ? ਓਕੇ, ਇਹ ਵੀ ਤੋਰ ਕਰਾ ਚੱਕ। ਸੂਆ ਸੱਜਣੋ ਤੁਸੀਂ ਦੂਜਾ ਲਾਇਓ, ਤੀਜਾ ਲਾਇਓ, ਥੋੜ ਤੇ ਆ। ਬਾਕੀ ਬਰੀਕ ਚਮੜੀ ਦੀ ਆ, ਚੋਣ ਚਾਣ ਦੀ ਪੂਰੀ ਚੰਗੀ ਆ।
ਦੁੱਧ ਇਹ 12 ਘਰ ਆਉਂਦੀ ਆ ਸਾਡੀਆਂ ਤਾਂ ਆਹ ਹੁਣ ਸਮਝਿਆ ਨਹੀਂ ਆ।
ਠੀਕ ਆ, ਹੁਣ 11 ਦੁੱਧ ਹੈਗਾ।
ਹਾਂ, 11 ਹੈਗਾ, ਦੋ ਟਾਈਮ ਚੋਈ ਲੈਣੀ ਅਗਲੇ ਨੇ, ਸੂਈ ਸਵਾਈ ਆ।
ਓਕੇ, ਬਿਲਕੁਲ ਬਿਲਕੁਲ ਬਿਲਕੁਲ। ਮਗਰ ਕੱਟਾ ਸੱਜਣੋ, ਨੋਟ ਕਰ ਲਿਓ।
ਹਾਂ, ਮਗਰ ਕੱਟ
ਦੇਖੋ ਇਹਦੇ ਮੈਂ ਨਾ ਸਿੰਗ ਨਹੀਂ ਹਿਲਦੇ, ਹਨਾ?
ਸਿੰਗ ਨਹੀਂ ਹਿਲਦੇ, ਇਹ ਥੱਲੇ ਹੀ ਆ ਬਸ।
ਠੀਕ ਆ, ਠੀਕ ਆ। ਮੀਣੀ ਆ ਸੱਜਣੋ, ਸਿੰਗ ਨਹੀਂ ਇਹਦੇ ਹਿਲਦੇ। ਜਿਹੜੀ ਚੀਜ਼ ਆ ਉਹ ਤੁਹਾਨੂੰ ਜਮਾਂ ਕਲੀਅਰ ਵਿਖਾਵਾਂਗੇ, ਹਰ ਪੱਖ ਤੋਂ ਤਸੱਲੀ ਕਰਾਵਾਂਗੇ। ਬਾਕੀ ਬਰੀਕ ਚਮੜੀ ਦੀ ਚੰਗੇ ਦੁੱਧ ਵਾਲੀ ਮੈਂਹ ਆ।
ਚੋਣ ਚਾਣ ਬਹੁਤ ਸੋਹਣਾ।
ਠੀਕ ਆ, ਮਗਰ ਕੱਟਾ।
ਹਾਂ,
ਇਹਦਾ ਰੇਟ ਕੀ ਕਰੀਏ?
ਇਹ ਵੀ 95,000 ਦੀ ਦੇ ਦਿਆਂਗੇ ਆਪਾਂ।
90 ਤੇ 5, 95,000 ਦੀ ਦੇ ਦਿਆਂਗੇ।
ਹਾਂ
ਆਹ ਵਾਲਾ ਕੱਟਾ ਇਹਦਾ।
ਹਾਂ, ਇਹ ਕੱਟਾ ਇਹਦਾ।
ਓਕੇ, ਜਿਹੜਾ ਸੱਜਣੋ ਖੁਰਲੀ 'ਚ ਖੜਾ। ਤੇ ਆਹ ਆ ਗਈ ਅੱਗੇ ਝੋਟੀ ਇੱਕ ਹੋਰ।
ਹਾਂ, ਇਹਦੇ ਥੱਲੇ ਵੀ 10 ਕਿਲੋ ਦੁੱਧ ਹੋਊਗਾ, 9 ਦਾ।
10 ਕਿਲੋ, 9-10 ਕਿਲੋ ਦੁੱਧ ਹੋਊਗਾ, ਸੂਆ ਪਹਿਲਾ।
ਹਾਂ, 9 ਤੋਂ ਬਾਹਰ ਆ, 10 ਦੇ ਸੰਗ ਚ ਹੈਗਾ ਇਹਦਾ।
9 ਤੋਂ ਪਲੱਸ ਆ।
ਹਾਂ।
ਚੱਲ 9 ਮੰਨ ਕੇ ਸੌਦਾ ਕਰੇ। ਪਹਿਲਣ ਕੱਟੀ ਆ।
ਤੜਕੇ ਹਾਂ, ਪਹਿਲਣ ਆਏ ਕੱਟੀ।
ਚੋਣ ਚਾਣ 100 ਦੀ 100।
ਹਾਂ, ਚੋਣ ਚਾਣ ਚ ਆਪਣੇ ਸਾਰੇ ਪਹੂ ਵਧੀਆ।
ਲੈ ਇਹਨੂੰ ਵੀ ਕੱਢ ਬਾਹਰ, ਇਹਦੀ ਵੀ ਕਰਾ ਤੋਰ, ਇਹਨੂੰ ਐ ਨੂੰ ਲੈ ਕੇ ਚੱਲੀ।
ਇਹਨੂੰ ਹੁਣ ਲੈ ਜਾਂਦੇ ਆਪਾਂ।
ਹਾਂ, ਇੱਧਰ ਥੋੜੀ ਰਹਿ ਗਈ ਨਾ ਜਗ੍ਹਾ ਹੁਣ। ਤੇ ਆ ਦੇਖੋ, ਪਹਿਲਣ ਕੱਟੀ ਆ ਸੱਜਣ, ਨਿੱਕਾ ਨਿੱਕਾ ਸਿੰਗ ਆ।
ਠੰਡੀ ਠੰਡੀ ਬਹੁਤ ਆ ਇਹ।
ਠੀਕ ਆ। ਤੇ 9 ਦੁੱਧ ਆ ਇਹਦੇ ਕੋਲੇ ਸੱਜਣੋ ਖੁੱਲਾ, ਜਿਹੜਾ ਤੁਸੀਂ ਚੋਣ ਵਾਲਾ ਮੰਨ ਲਓ ਦਾ ਦੁੱਧ 9 9.5 ਆ, ਪਰ ਤੁਸੀਂ 9 ਹੀ ਮੰਨਿਓ। ਦੇਖੋ
ਚੋਣ ਇੱਕ ਟੌਪ, ਤੜਕੇ ਲੇਟ ਚ ਵਿੰਦੀਆਂ ਆਪਣੀਆਂ ਮੱਝਾਂ ਨਾਲੇ।
ਹਾਂ, ਇੱਕ ਇਹ ਵੀ ਨੋਟ ਕਰ ਲਿਓ ਵੀ ਕੋਈ ਮੈਂ ਨਹੀਂ ਐ ਹੈਗੀ ਵੀ ਮੰਨ ਲਓ ਵੀ ਕੋਈ ਥਣਾ ਚ ਆ ਜਾਂ ਕਿਵੇਂ ਆ, ਤੜਕੇ ਦੀ ਚਵਾਈ ਹੋਈ ਵੀ ਆ ਇਹਨਾਂ ਦੀ।
ਤੜਕੇ 7:30 ਚ ਵਿੰਦੀਆਂ ਆਪਣੀਆਂ ਮੱਝਾਂ।
ਲੇਟ ਹੋਈ ਆ ਸਗੋਂ ਚਵਾਈ, 7, 7:15, 7:30 ਦਾ ਟਾਈਮ ਦੱਸਦੇ ਆ। ਤੇ ਬਾਕੀ ਜਿੰਨਾ ਜਿੰਨਾ ਦੁੱਧ ਦੱਸਿਆ ਸੱਜਣੋ, ਉਹ ਤੁਸੀਂ ਤਸੱਲੀ ਕਰ ਹੀ ਲੈਣੀ ਹੈ ਤਾਂ।
ਉਹ ਆਪਦੀਆਂ ਚੋ ਲੈਣੀਆਂ ਅਗਲੇ ਨੇ।
ਹਾਂ, ਸੂਈਆਂ। ਇਹ ਕਿੰਨੇ ਦੀ ਦੇ ਦਈਏ ਫਿਰ ਝੋਟੀ?
ਇਹਦਾ ਮੁੱਲ ਤਾਂ ਭਲਾ ਜਿੰਨਾ ਮਰਜ਼ੀ ਕਰਾ ਲੇ ਕੋਈ, ਇਹ ਆਪਾਂ 85,000 ਦੀ ਦੇ ਦਿਆਂਗੇ।
85,000।
ਮੁੱਲ 90 ਹੀ ਜਾਂਦਾ ਵੀ।
ਇਹਦੇ ਮਗਰ ਵੀ ਕੱਟਾ।
ਹਾਂ, ਇਹਦੇ ਮਗਰ ਵੀ ਕੱਟਾ।
ਓਕੇ।
ਇਹ ਵੀ 20 ਦਿਨਾਂ ਦੀ ਸੂਈ ਆ।
20 ਦਿਨਾਂ ਦੇ ਅੰਦਰ ਬਾਹਰ ਹੀ ਸੂਈ ਆ।
ਹਾਂ, ਇਹ ਤਾਂ ਭਲਾ ਕੱਟਾ ਨਾ ਵੀ ਛੱਡ ਐ ਬਹਿ ਜਾ ਭਲਾ ਇਹਦੇ।
ਝੋਟੀ ਸੋਹਣੀ ਆ, ਥਾਪੀ ਤੇ ਹੀ।
ਹਾਂ,
ਤੇ ਭਾਊ ਜੀ ਇਹਦਾ ਕੀ ਲੇਖਾ ਜੋਖਾ?
ਇਹ ਹਜੇ ਤਾਜੀ ਸੂਈ, ਇਹਨੂੰ 10 ਕੁ ਦਿਨ ਇਹਨੂੰ ਸੂਈ ਨੂੰ ਹੋਏ ਆ।
10 ਦਿਨਾਂ ਦੀ ਸੂਈ ਆ। ਸੂਆ ਦੂਜਾ ਕਿ ਤੀਜਾ?
ਇਹ ਦੂਜਾ ਤੀਜਾ ਹੋਊਗਾ ਮੇਰੇ ਹਿਸਾਬ ਨਾਲ ਤਾਂ।
ਦੂਜਾ ਲਾ ਲੇ ਜਾਂ ਤੀਜਾ ਲਾ ਲੇ ਭੈਣ ਭਰਾ।
ਹਾਂ, ਤੀਜਾ ਲਾ ਲੇ।
ਇਹਦੇ ਕੋਲੇ ਧਾਰਾ ਹੁਣ 10 ਕਿਲੋ ਦੁੱਧ ਇਹਦੇ ਕੋਲੇ ਆ।
10 ਕਿਲੋ ਇਹਦੇ ਥੱਲੇ ਆ ਹੁਣ।
ਇਹਦੇ ਕੋਲੇ ਬੱਚਾ?
ਇਹਦੇ ਹਲੇ ਦੁੱਧ ਵੱਧ ਸੀਗਾ ਯਾਰ, ਇਹ ਪਤਾ ਨਹੀਂ ਉਧਰ ਵੱਜੀ ਉਦਣ ਗੜੇ ਗੁੜੇ ਪਏ, ਠੰਡ ਲੱਗ ਗਈ ਸੀ, ਤਾਜੀ ਸੂਈ ਸੀ ਤੇ 12 ਕਿਲੋ ਹੁਣ 10 11 ਕਰ ਆਈ ਫਿਰ।
ਹਾਂ, ਦੁਬਾਰਾ ਕੇਰਾ ਟੁੱਟ ਕੇ ਦੁਬਾਰਾ ਦੁੱਧ ਤੇ ਆਈ ਆ।
ਹਾਂ, ਦੁਬਾਰਾ ਆਈ ਆ ਦੁੱਧ ਤੇ।
ਮਗਰ ਬੱਚਾ ਕੱਟਾ ਕਿ ਕੱਟੀ?
ਇਹਦੇ ਕੱਟਾ ਮਗਰ।
ਚੋਣ ਚਾਣ ਚੰਗੀ ਆ, ਪਿੱਠ ਪੁੜੇ ਦੀ ਚੰਗੀ ਝੋਟੀ ਹੈ ਨਾ।
ਚੋਣ ਬਹੁਤ ਸੋਹਣਾ ਇਹਦਾ। ਹਾਂ, ਬਹੁਤ ਵਧੀਆ ਇਹਦਾ ਚੋਣ ਚਾਣ।
ਠੀਕ ਆ, ਕੱਢ ਦੇ ਬਾਹਰ ਇਹ ਵੀ।
ਚੋਣ ਤਾਂ ਜਮਾ ਪੋਲਾ ਇਹਦਾ।
ਠੀਕ ਆ।
ਥੋੜੀ ਜਿਹੀ ਨਾ ਆ ਵੀਡੀਓ ਤੋਂ ਡਰਦੀ ਆ ਬਾ, ਹੋਰ ਕੁਝ ਨਹੀਂ।
ਇਹ
ਵੀਡੀਓ ਤੋਂ ਡਰਦੀ, ਉਂਝ ਨਹੀਂ। ਚੋਣ ਚਾਣ ਨੂੰ ਕੋਈ ਵਾਸਤਾ।
ਨਹੀਂ, ਇਹਨੇ ਕਾਹਦਾ ਡਰਨਾ ਵਿਚਾਰੀ ਨੇ। ਦੇਖੋ ਸੱਜਣੋ, ਲੇਵਾ ਭਾਂਡਾ ਝੋਟੀ ਦਾ, ਪਿੱਠ ਪੁੜਾ, ਚਗਾਠਾ ਚਗੂਠਾ ਪੂਰਾ ਚੰਗਾ ਕਰਮਾਂ ਵਾਲੀ ਦਾ।
ਇਹਦਾ ਪੱਠੇ ਇਹਨੇ ਅੱਜ ਚੱਕੇ ਆ, ਥੋੜੀ ਢਿੱਲੀ ਹੋ ਗਈ, ਨਹੀਂ ਤੇ ਪੂਰੀ ਇਹਨੇ ਬਣ ਜਾਣਾ ਸੀ ਉਹਨੂੰ।
ਠੀਕ ਆ।
ਦੁੱਧ ਹੁਣ ਵੀ ਜਿੰਨਾ ਦੱਸਿਆ ਇੰਨਾ ਤਿਆਰ ਆ, 10 11 ਕਿਲੋ।
ਹਾਂ, ਲੇਵੇ ਭਾਂਡੇ ਦੀ ਦੁੱਧ 14 ਕਿਲੋ ਦੇ ਦੂ ਝੋਟੀ।
ਹਾਂ, ਦੇ ਦੂਗੀ ਦੁੱਧ ਤਾਂ।
ਦੇਖੋ ਕਿਆ ਬਾਤ ਆ। ਇਹਦਾ ਰੇਟ ਭਾਊ ਜੀ
ਇਹ ਇੱਕ 20 ਦੀ ਦੇ ਦਿਆਂਗੇ ਯਾਰ ਮੁੱਲ ਜਿੰਨਾ ਮੈਂ।
1,20,000 ਦੀ ਦੇ ਦਿਆਂਗੇ, ਜਿਹੜਾ ਸੱਜਣ ਲੈਣੀ ਚਾਹਵੇ।
ਹਾਂ, ਬਾਕੀ ਸੌਦਾ ਕਰ ਲੈ, 2-4 ਦਿਨ ਠਹਿਰ ਕੇ ਲੈ ਜੇ, ਦੁੱਧ 14 ਕਿਲੋ ਚਵਾ ਕੇ ਦੇ ਦਿਆਂਗੇ।
ਹਾਂ, ਨਹੀਂ ਦੇ ਦੂਗੀ। ਜਾਤ ਨਸਲ ਬਰੀਕ ਚਮੜੀ ਦੀ ਆ, ਕੱਦ ਕੁੱਦ ਵਾਲੀ ਝੋਟੀ ਆ।
ਇਹ ਆਈਆਂ ਤਿੰਨੇ ਹੀ ਉਧਰੋਂ ਆ ਮੱਝਾਂ ਹਰਿਆਣੇ ਵੱਲੋਂ।
ਠੀਕ ਆ, ਹਰਿਆਣੇ ਦੀਆਂ ਹੀ ਆ।
ਹਾਂ, ਉਹਦਾ ਆਪਾਂ ਗਰੰਟੀ ਦੇ ਰਹੇ, ਜਿੱਥੋਂ ਆਈਆਂ ਉਹਨਾਂ ਕੋਲੇ ਹੈਗਾ ਐਡਰੈਸ,
ਓਕੇ।
ਹਾਂ, ਸਾਰਾ ਘਰ ਬਾਰ ਪਤਾ ਅਗਲੇ ਨੂੰ।
ਜਿਹੜੇ ਆਪਣੇ ਪਿੰਡ ਹੀ ਆਈਆਂ ਸੀ।
ਤੇ ਇਹਦਾ
ਇਹਦੇ ਹਲੇ 12 ਲੀਟਰ ਦੁੱਧ ਹੁਣ ਤਿਆਰ ਆ।
12 ਲੀਟਰ, ਇੱਕ ਰੰਗ ਕਾਲੀਆਂ ਵੇਖ ਲੈ ਇਹ ਹਨਾ।
ਹਾਂ, ਇਹਦੇ ਮਗਰ ਵੀ ਕੱਟਾ।
ਠੀਕ ਆ, ਓਕੇ।
ਇਹਨੂੰ ਸੂਈ ਨੂੰ ਅੱਜ ਹੋ ਗਏ 15 ਕੁ ਦਿਨ ਨੂੰ ਹੋ ਗਏ ਇਹਨੂੰ।
15 ਦਿਨਾਂ ਦੀ ਸੂਈ, ਇਹ ਵੀ ਕੱਢ ਦੇ ਬਾਹਰ। ਸੂਆ ਦੂਜਾ ਤੀਜਾ?
ਇਹ ਦੂਜਾ।
ਦੂਜਾ, ਇਹ ਦੂਜਾ ਦੂਜਾ ਸੂਆ ਹੀ ਆ ਦੋਵੇਂ।
ਹਾਂ
ਇਹਦਾ ਤਾਂ ਸਿੰਗ ਵੀ ਬਹੁਤ ਚੰਗਾ, ਜਿਹੜੀ ਬਾਹਲੀ ਪਲੀ ਆ ਹਨਾ।
ਹਾਂ,
ਦੇਖਿਓ ਸੱਜਣੋ।
ਇਹ ਲੇਵੇ ਟੈਟ ਦੀ ਆ, ਦੁੱਧ ਬਹੁਤ ਕੱਢਦੀ ਆ, ਚੋਣ ਬੜਾ ਸੀ।
ਠੀਕ ਆ, ਵੀ ਲੇਵਾ ਘੱਟ ਵਿਖਾਉਂਦੀ ਆ ਤੇ ਦੁੱਧ ਨੂੰ ਪੂਰੀ ਚੰਗੀ ਆ।
ਹੂੰ ਹੂੰ
ਕਿਆ ਬਾਤ ਆ, ਵੇਖੋ ਸੱਜਣੋ,
ਕੱਦ ਬਹੁਤ ਇਹਦਾ ਵੀ।
ਕੱਦ ਕੁੱਦ ਫੁੱਲ, ਕੱਦ ਵਾਲੀਆਂ ਹੀ ਮਈਆਂ, ਕੋਈ ਛੋਟੀ ਮੈਂਹ ਨਹੀਂ ਗੀ ਸੱਜਣੋ। ਜੇ ਛੋਟੀ ਹੋਈ ਤਾਂ ਦੱਸਾਂਗੇ ਤੁਹਾਨੂੰ। ਵੇਖੋ ਗਾੜੀ ਵੀ ਚੰਗੀ ਹੋਊ ਇਹਦੀ।
ਇਹਦੇ ਹਾਂ ਬਰੋਬਰ ਹੀ ਆ।
ਹਾਂ,
ਆ ਜਿਹੜੀ ਵੱਡੀ ਆ ਮੱਝ ਭਾਰੀ ਆ, ਇਹਦੇ ਬਰੋਬਰ ਹੀ ਆਉਂਦੀ ਆ ਅਗਲੇ ਪਿਛਲੇ ਥਾਂ।
ਅਗਲੇ ਪਿਛਲੇ ਔਰ ਜਿਹਦੀ ਗਾੜੀ ਆ ਉਹਨੇ ਦੁੱਧ ਦੇਣਾ।
ਗਾੜੀ ਆ ਇਹਦੀ ਦੂਜੀ ਜਿਹੜੀ ਪਿੱਛੇ ਆ, ਇਹਦੀ ਵੀ ਬਹੁਤ ਆ।
ਠੀਕ ਆ,
ਆ ਝੋਟੀ ਦੀ ਵੀ, ਇਹਦੀ ਵੀ, ਇਹਦੀ ਵੀ, ਇਹਨਾਂ ਦੀ ਗਾੜੀ ਸਾਰਿਆਂ ਦੇ ਵਾਧੂ ਆ। ਤੇ ਉਹ ਮੱਝ ਦੀ ਤੋਕੜ ਦੀ ਵੀ।
ਵਾਧੂ ਚੰਗੀ ਆ। ਇਹਦਾ ਰੇਟ ਫਿਰ
ਇਹ ਇੱਕ 10 ਦੀ ਦੇ ਦਿਆਂਗੇ।
1,10,000 ਦੀ ਦੇ ਦਿਆਂਗੇ।
ਹਾਂ, ਦੁੱਧ 12 ਲੀਟਰ ਮਿਣ ਕੇ ਜਾਵੇ।
ਦੁੱਧ 12।
ਤੇ ਸੂਈ ਨੂੰ ਇਹਨੂੰ ਹੋ ਗਏ 15 ਦਿਨ, ਕੱਟਾ ਮਗਰ ਇਹਦੇ।
ਓਕੇ, ਕੱਟਾ ਮਗਰ 15 ਦਿਨਾਂ ਦਾ ਸੂਆ,
ਆ ਜਿਹੜੀ ਆ ਇਹਦੇ ਮਗਰ ਕੱਟੀ ਆ, ਇਹਨੂੰ ਸੂਈ ਨੂੰ ਅਜੇ ਥੋੜੇ ਦਿਨ ਹੀ ਹੋਏ, 8 ਕੁ ਦਿਨ ਹੀ ਹੋਏ।
ਤਾਜੀ ਆ, ਹਫਤੇ ਦੇ ਅੰਦਰ ਬਾਹਰ ਸੂਈ, ਸੂਆ ਦੂਜਾ
ਹਾਂ, ਇਹ ਤਾਜੀ ਆ। ਹਾਂ, ਦੂਜਾ ਇਹਦੇ ਹਲੇ 10 ਕਿਲੋ ਦੁੱਧ ਆ ਹਜੇ ਤਾਂ।
10 ਕਿਲੋ।
ਹਾਂ,
ਔਰ ਦੁੱਧ ਉਹੀ ਜਿਹੜਾ ਦੱਸਾਂਗੇ, ਹੁਣ ਚਵਾਉਣਾ ਵੀ ਆ।
ਹੁਣ ਦੁੱਧ ਤਾਂ ਦੱਸਣ ਨੂੰ ਭਲਾ 15 ਦੱਸ ਦਈਏ ਜਿੱਡੀ ਮੱਝ ਆ, ਝੋਟੀ ਆ।
ਹਾਂ, ਇਹਨੂੰ ਵੀ ਤੋਰ ਤਾਂ ਕਰਾਈਏ ਚੈੱਕ।
ਤੋਰ ਕਰਾ ਦਿੰਨੇ, ਚੈੱਕ ਖੋਲ ਲੈਂਦੇ ਆ ਬਸ।
ਕੋਈ ਨਹੀਂ, ਦੇਖਿਓ ਸੱਜਣੋ, ਜਿਵੇਂ ਕਹਿ ਦਈਏ ਨਾ ਸਾਹਣ ਵਰਗੀ ਆ। ਚੱਲ ਪੁੱਤ ਚੱਲ।
ਆ ਜਾ।
ਦੇਖੋ ਇਹ ਕਿਉਂਕਿ ਉਪਰੇ ਆਪਰੇ ਥਾਂ ਆਈਆਂ, ਥੋੜਾ ਡਰਦੀ ਆ।
ਇਹ ਮੱਝਾਂ ਨਾਲ ਭਿੜਮ ਜਾਂਦੀ ਆ।
ਦੇਖੋ ਕਿਆ ਬਾਤ ਆ, ਬਾਹਲੀ ਪਲੀ ਸਾਂ ਵੀ ਤੇ ਨਗਰ ਮੈਂ ਆ ਸੱਜਣੋ। ਖੁੱਲੀਆਂ ਛੱਪੜਾਂ ਛੱਪੜਾਂ 'ਚ ਰਹਿੰਦੀਆਂ ਇਹ, ਭਾਲਦੀਆਂ ਉਹ ਥਾਂ, ਤੇ ਇੱਥੇ ਇਹਨਾਂ ਵਿਚਾਰੀਆਂ ਨੂੰ ਉਹ ਥਾਂ ਨਹੀਂ ਮਿਲਦੇ।
ਇੱਧਰ ਆ ਜਾ ਪੁੱਤ। ਚੋਣ ਚਾਣ ਇਹਦਾ ਪੂਰਾ ਗਾੜੀ ਅੱਗੇ ਗਾੜੀ ਪਿਛਾੜੀ ਇੱਕੋ ਜਿੰਨੀ ਆ।
ਇੱਕੋ ਜੀ।
ਹਾਂ, ਇਹ ਲੇਵਾ ਟੈਟ ਵਿਖਾਉਂਦੀ ਥੋੜਾ ਜਿਹਾ, ਦੁੱਧ ਵਾਧੂ ਕਰਦੀ।
ਇਹਦਾ ਰੇਟ ਠੀਕ ਆ। ਨਹੀਂ, ਉਧਰਲੀਆਂ ਮਈਆਂ ਕੱਢ ਹੀ ਜਾਂਦੀਆਂ ਦੁੱਧ ਹਨਾ।
ਇਹ ਦੇ ਦਿਆਂਗੇ ਆਪਾਂ ਮੁੱਲ ਕਰਨ ਨੂੰ ਜਿੰਨਾ ਮਰਜ਼ੀ, 1.20 ਦੀ ਦੇ ਦਿਆਂਗੇ।
1.20 ਦੀ ਦੇ ਦਿਆਂਗੇ ਹਨਾ।
ਹਾਂ, ਕੱਟੀ ਪੂਰੀ ਕੁਆਲਿਟੀ ਦੀ ਇਹਦੇ ਮਗਰ।
ਬਾਕੀ ਝੋਟੀ ਬਹੁਤ ਨਿੱਗਰ ਆ। ਹਾਂ, ਵਜਨ ਹੀ ਬਹੁਤ ਆ। ਬੱਚੇ ਆਪਾਂ ਸਾਰਿਆਂ ਦੇ ਕੈਮਰਾ ਮਾਰ ਦਿਆਂਗੇ।
ਹਾਂ ਹਾਂ,
ਓਕੇ, ਤੇ ਆ ਇਹਦਾ ਕੀ ਹਿਸਾਬ ਆ?
ਇਹ ਹੁਣ ਇਹਦੇ ਮੇਰੇ ਹੁਣ 9 ਮਹੀਨਾ ਖਤਮ ਹੋਣ ਵਾਲਾ, 1 ਮਹੀਨਾ ਹੀ ਰਹਿ ਗਿਆ ਸੂਣ ਚ।
ਇੱਕ ਮਹੀਨਾ ਸੂਣ ਚ ਪਿਆ ਇਹਦਾ।
ਇਹਨੇ ਸੱਜਰ ਨੇ ਦੁੱਧ ਬਹੁਤ ਦਿੱਤਾ ਪਹਿਲਾਂ।
ਹਾਂ, ਵੈਦੀ ਛੋਟੀ ਆ ਤੇ ਪਰ ਦੁੱਧ ਦੀਆਂ ਕਮਾਲਾਂ ਕਰ ਗਈ।
14 ਕਿਲੋ ਦੁੱਧ ਸੀ ਇਹਦੇ ਥੱਲੇ, ਨਿੱਕੀ ਜਿਹੀ ਥੱਲੇ ਕੁੜੀ ਵਾਲੀ ਥੱਲੇ।
ਨਿੱਕੀ ਥੱਲੇ ਅਗਲਾ ਕਹਿੰਦਾ ਕੱਦ ਵਾਲੀ ਦੇਊਗੀ ਹਨਾ।
ਹੂੰ ਹੂੰ ਦੇ ਵਿੱਚ ਦੋ ਕੱਢਤੀਆਂ ਦੋ।
ਤੇ ਭਾਊ ਜੀ, ਇਹ ਫਿਰ ਇਹਨੂੰ ਤੋਰ ਤਾਂ ਕਰਾਈਏ ਚੈੱਕ ਭੈਣਾਂ ਭਰਾਵਾਂ।
ਕਰਾ ਦਿੰਦੇ ਇਹਨਾਂ ਨੂੰ ਕੋਈ।
ਠੀਕ ਆ। ਇਹਦਾ ਮਹੀਨਾ ਪਿਆ ਜੇ।
ਹਾਂ, ਮਹੀਨਾ ਪਿਆ।
ਇਹਨੂੰ ਟੀਕਾ ਵੀ ਬਹੁਤ ਚੰਗਾ ਲਵਾਇਆ ਹਨਾ?
ਹਾਂ, ਟੀਕਾ ਵਧੀਆ।
ਮੈਨੂੰ ਸ਼ੱਕ ਆ ਸੱਜਣੋ, ਵੈਸੇ ਕਨਫਰਮ ਕਰ ਲਿਓ, ਮੈਨੂੰ ਲੱਗਦਾ ਨਾ ਅਰਜਨ ਕੁੰਗੜ ਦਾ ਲੱਗਾ ਹੋਇਆ ਇਹਨੂੰ ਟੀਕਾ।
ਮੰਦੀ।
ਬਾਕੀ ਹਾਂ, ਕਨਫਰਮ ਕਰ ਲਿਓ ਜਿਹੜਾ ਸੱਜਣ ਖਰੀਦਦਾ।
ਹਾਂ, ਇਹਨੂੰ ਅਰਜਨ ਕੁੰਗੜ ਦਾ ਹੀ ਆ।
ਸਟਰਾਪ ਪਏ ਆ ਇਹਨਾਂ ਕੋਲੇ, ਦੇਖਿਓ। ਇਹਨੇ ਨਾ ਇਹ ਕਰਮਾਂ ਵਾਲੀ ਨੇ, ਇਹਦੇ ਵੈਤੇ ਨਾ ਜਾ ਵੜਿਓ, ਦੁੱਧ ਦੀਆਂ ਤਾਂ ਨਾ ਨਦੀ ਸੀ ਇਹ, ਜਿਵੇਂ ਕਹਿ ਦਈਏ ਕਰਮਾਂ ਵਾਲੀ ਵੈਦ ਦੇ ਹਿਸਾਬ ਨਾਲ ਬਹੁਤ ਚੰਗਾ ਦੁੱਧ ਮੈਂਹ ਨੇ ਕੱਢਿਆ ਯਾਰ। ਚੰਗੀ ਮੈਂਹ, ਟੌਪ ਦੀ ਮੈਂਹ ਜਿੰਨਾ ਦੁੱਧ ਦਿੰਦੀ ਰਹੀ ਆ।
ਫਿਰ ਗਾਵਾਂ ਤਰ੍ਹਾਂ ਵੱਧਦੀ ਹੁੰਦੀ
ਤੇ ਜਿਵੇਂ ਹੁਣ ਇਹ ਪਾਉ ਮਹੀਨਾ ਪਿਆ, ਅਗਲਾ ਡਰਦਾ ਵੀ ਯਾਰ ਭਾਰ ਭੂਰ ਨਾ ਕੱਢਦੀ ਹੋਵੇ, ਐ ਤਾਂ ਓਕੇ ਨਾ?
ਭਾਰ ਕੱਢਦੀ ਹੋਵੇ ਵਾਪਸ।
ਵਾਪਸੀ ਕਰਾ ਲਾਂਗੇ।
ਜਿੰਨੇ ਦੀ ਕੋਈ ਜਾਊਗਾ ਓਨੇ ਹੀ ਪੈਸੇ ਵਾਪਸ ਦਵਾਂਗੇ।
ਗਰੰਟੀ। ਓਨੇ ਪੈਸੇ ਵਾਪਸ ਕਰ ਦਿਆਂਗੇ ਜੇ ਕੋਈ ਭਾਰ ਦੀ ਕੰਪਲੇਂਟ ਆ ਜੇ।
ਹਾਂ, ਸੂੰਦਿਆਂ ਤੱਕ ਵੀ ਆ ਜੇ ਕੋਈ।
ਠੀਕ ਆ। ਰੇਟ ਇਹਦਾ?
ਰੇਟ ਇਹ ਆਪਾਂ ਦੇ ਦਾਂਗੇ 72,000 ਦੀ, ਮੁੱਲ 75,000।
ਮੁੱਲ 75, 72,000 ਦੀ, ਜਿਹੜਾ ਲੈ ਗਿਆ ਗਵਾਉਂਦਾ ਨਹੀਂ ਘਰੋਂ, ਹਨਾ?
ਬਾਕੀ ਜੇ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ, ਜਿੰਨਾ ਮੁੱਲ ਹੁੰਦਾ ਉਦੋਂ ਵਪਾਰੀ ਲਾਉਣ, ਉਦੋਂ 2000 ਵੱਧ ਆਪਾਂ ਦੇ ਕੇ ਲੈ ਆਵਾਂਗੇ।
ਠੀਕ ਆ, ਧੰਨਵਾਦ। ਤੇ ਆਹਾ?
ਇਹ ਜਿਹੜੀ ਇਹਦੇ ਕੱਲ ਟੀਕਾ ਭਰਾਇਆ ਜੀ।
ਠੀਕ ਆ।
ਦੁੱਧ ਹੈਗਾ 7-8 ਕਿਲੋ ਇਹਨੂੰ।
7-8 ਕਿਲੋ।
ਤਾਜੀ ਦਾ ਇਹ ਦੁੱਧ ਬਹੁਤ ਦਿੰਦੀ, 16-17 ਕਿਲੋ ਤੀਕ ਵੀ ਪਹੁੰਚ ਜਾਂਦੀ ਹੈ।
ਪਹੁੰਚ ਜਾਂਦੀ, ਬਾਹਲਾ ਚੰਗਾ ਘਰਾਣਾ ਸੀ ਇਹਦਾ।
ਪਿੰਡੋਂ ਹੀ ਲਈ ਆਪਾਂ। ਅਗਲੇ ਨੂੰ ਪਤਾ ਦੱਸ ਦਿਆਂਗੇ ਜਿੰਦੇ ਕੋਲ ਲਈ।
ਹਾਂ, ਮਿਲਦੀ ਭਾੜੇ ਤੇ।
ਹਾਂ, ਭਾੜੇ ਤੇ।
ਇਹਦਾ ਰੇਟ ਕੀ ਕਰਾਂਗੇ?
ਇਹ ਦੇ ਦਿਆਂਗੇ ਆਪਾਂ 65,000 ਦੀ।
65,000 ਦੀ ਦੇ ਦਿਆਂਗੇ। ਓਕੇ ਰਿਪੋਰਟ ਆ ਹਨਾ?
ਹਾਂ,
ਬਾਕੀ ਅਗਲਾ ਆ ਕੇ ਵੇਖੇ, ਮੈਂਹ ਬਰੀਡ ਤੇ ਕੰਮ ਕਰਨ ਨੂੰ ਬਹੁਤ ਚੰਗੀ ਆ।
ਵੀ ਚੋ ਚਾ ਕੇ ਆਪਦੀ ਵੇਖੇ ਆਪਦਾ। ਹੁਣ ਦੁੱਧ ਹੈਗਾ 7-8 ਕਿਲੋ।
ਬੜੇ ਟੌਪ ਦੇ ਬੱਚੇ ਲਾਏ ਨੇ, ਮੇਲਾ ਜਿੱਤਣ ਵਾਲੇ ਬੱਚੇ ਲਾਏ ਕਰਮਾਂ ਵਾਲੀ ਨੇ।
ਹਾਂ, ਆ ਕੱਟੀ ਜਾਂਦੀ ਆ।
ਹਾਂ, ਓਕੇ। ਤੁਹਾਨੂੰ ਦੱਸਿਆ ਨਾ ਸੱਜਣੋ, ਇਹ ਕਰਮਾਂ ਵਾਲੀ ਦੀਆਂ ਕੱਟੀਆਂ।
ਆ ਕਹਿ ਦੂ ਕੋਈ 4 ਮਹੀਨਿਆਂ ਦੀ ਕੱਟੀ ਆ।
ਹਾਂ, ਮੇਲਾ ਜਿੱਤੀ ਵੀ ਕਰਮਾਂ ਵਾਲੀ, ਇਹਦੀਆਂ ਧੀਆਂ ਨੇ ਮੇਲੇ ਵੀ ਵੇਖੇ ਆ। ਇਹ ਐਨੀਮਲ ਵਿਕਰੀ ਵਾਲੇ ਸੀਗੇ ਸੱਜਣੋ ਭਾਊ ਕੋਲੇ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ, ਕੱਲੀ ਕੱਲੀ ਦੀ ਤੋਰ ਤਾਰ, ਦੁੱਧ ਦੱਧ ਪੁੱਛ ਕੇ ਦੱਸਤਾ। ਬਾਕੀ ਕੈਮਰਾ ਬੱਚਿਆਂ ਤੇ ਵੀ ਮਾਰ ਦਿੰਨਾ।
ਆ ਬੱਚੇ ਨੇ।
ਉਹ ਜਿਹੜੀ ਰਾਜੀ ਮੈਂਹ ਉਹਦੀ ਆਹ ਕੱਟੀ ਆ ਹਨਾ, ਕੱਟੀ ਵੇਖੋ ਸੱਜਣੋ, ਲੋਥੜੀ ਵਰਗੀ ਆ ਕਰਮਾਂ ਵਾਲੀ ਦੀ।
ਆ ਕੱਟੀ ਆ। ਆਹਾ,
ਬਾਕੀ ਦੂਜੀਆਂ ਦੇ ਆ ਬੱਚੇ ਖੜੇ ਹੈ।
ਇਹਨੂੰ ਸੂਈ ਨੂੰ ਅਜੇ ਸਾਰੇ 8 ਕੁ ਦਿਨ ਹੋਏ ਆ, ਤਾਂ 8 ਕੁ ਦਿਨ ਸੂਈ ਨੂੰ ਹੋਏ। ਆ ਜਿਹੜਾ ਕੱਟਾ ਜ਼ਿਆਦੇ ਲੇਵੇ ਵਾਲੀ ਮੱਝ ਦਾ, ਹਾਂ, ਉਹ ਵੀ ਥੋੜੇ ਦਿਨਾਂ ਹੀ ਸੂਈ ਆ।
ਹਾਂ, ਬੱਲਾ ਕਰ। ਓਕੇ, ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।